ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤੂੜੀ ਦੀ ਬੋਲੀ ਜਿਹੜੀ ਸਟਾਰਟ ਹੋ ਚੁੱਕੀ ਆ ਜੀ। ਤੇ ਅੱਜ ਦਾ ਸਿਰਾ ਰੇਟ ਵੇਹਣੇ ਆ ਕੀ ਜਾਂਦਾ ਜੀ, ਵੀ ਕੱਲ੍ਹ ਨਾਲੋਂ ਫਰਕ ਜਾਂਦਾ ਜਾਂ ਨਹੀਂ। ਤੇ ਵੀਡੀਓ ਨਾਲ ਜੁੜੇ ਰਹੋ ਜੀ। ਆਜੋ ਵੀ।
ਬੋਲੋ ਜੀ ਬੋਲੋ। 300, 300, 300।
350।
350, 60, 70,
80।
80, 85, 90, 95, 395, 400, 400।
5 ਕਰ।
5, 10, 410 ਰੁਪਏ। 15 ਹੈਂ? 415, 415 ਰੁਪਏ।
20।
20 ਰੁਪਏ, 25 ਰੁਪਏ। ਕਿੱਥੇ ਜਾਣੀ ਬਾਈ?
ਸੰਧਵਾਂ।
ਜਾਊਗੀ ਸੰਧਵੀਂ, ਨਹੀਂ ਜਾਣੀ। 25 ਰੁਪਏ।
30 ਕਰ ਦਿਓ।
30 ਰੁਪਏ, 35, 40, 450, 450।
40। 500 ਬਣਾ ਦਿਓ।
55, 60।
ये पल्ली में अंदर है?
ਅੰਦਰ ਹੈਗੀ ਹੈ ਜੀ, ਅੰਦਰ। ਇਹ ਸਾਰੀ ਭਰੀ ਹੈ। ਥੱਲੇ ਠੀਕ ਹੈ।
ਪੱਲੀਆਂ ਤਾਂ ਬਾਈ ਨਹੀਂ ਪਾਉਣੀਆਂ।
60 ਰੁਪਏ।
ਹਾਂ, ਸਾਰੀ ਭਰੀ ਹੈ।
460 ਬੋਲਾਂਗੇ। 65, 70।
70 ਕਰ।
75 ਕਰ।
75।
ਪਿੱਛੇ ਨਾ ਹਟੀ।
475 ਬੋਲਾਂਗੇ। 475 ਰੁਪਏ ਬਾਈ, ਸੰਧਵੀਂ ਜਾਊਗੀ।
ਲਓ ਜੀ, 475 ਰੁਪਏ ਜਿਹੜਾ ਰੇਟ ਲੱਗ ਗਿਆ, ਜਿਹੜਾ ਕੱਲ੍ਹ ਨਾਲੋਂ ਫਰਕ ਦਿਖੀ ਜਾਂਦਾ ਬਈ ਤੂੜੀ 'ਚ, ਜਿਹੜਾ ਕੱਲ੍ਹ ਨਾਲੋਂ ਫਰਕ ਆ। ਕੱਲ੍ਹ 450 ਰੁਪਈਆ ਟੌਪ ਦਾ ਰੇਟ ਲੱਗਾ ਸੀ ਤੇ ਅੱਜ ਪਹਿਲੀ ਟਰਾਲੀ ਲੈ ਗਈ 400 ਤੇ 75 ਰੁਪਏ, ਤੇ ਕੱਲ੍ਹ ਨਾਲੋਂ ਫਰਕ ਆ। ਤੇ ਆਜੋ ਵੀ ਅਗਲੇ ਨਗ ਵੇਹਣੇ ਆ ਵੀ ਅਗਲੇ ਨਗ ਤੇ ਚੱਲਦੇ ਆ, ਕੀ ਹਿਸਾਬ ਕਿਤਾਬ ਜਾਂਦਾ। ਤੇ ਲਓ ਵੀ ਤੂੜੀ ਚੈੱਕ ਕਰੋ, ਤੂੜੀ ਵਧੀਆ ਬਾਈ। ਤੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਨਗਾਂ ਦੀ ਗੱਲ ਕਰੀਏ ਤਾਂ ਨਗ ਜਿਹੜੇ ਅੱਜ ਤਿੰਨ ਆਏ ਆ ਜੀ। ਤੇ ਇੱਕ ਨਗ ਦੀ ਬੋਲੀ ਹੋ ਗਈ, ਦੋ ਨਗ ਰਹਿ ਗਏ ਬਾਈ ਲਾਸਟ। ਲਓ ਵੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਹ ਵੇਖੀ ਵੇਖੀ।
ਕੰਮ ਚੱਲੀ ਜਾਂਦਾ।
ਤੇ ਬਾਕੀ ਲਾਈਕ ਕਮੈਂਟ ਜ਼ਰੂਰ ਕਰਨਾ ਤੁਸੀਂ, ਤੇ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਵੀ ਤੁਹਾਡੇ ਏਰੀਏ 'ਚ ਕੀ ਜਿਹੜਾ ਰੇਟ ਚੱਲੀ ਜਾਂਦਾ ਤੂੜੀ ਦਾ। ਤੇ ਲਓ ਬਾਈ।
ਅੰਦਰ ਦੀ, ਅੰਦਰ ਦੀ, ਅੰਦਰ ਜਾਊਗੀ, ਖੋਲ ਤੂੰ ਖੁੱਲ ਕੇ। ਹੈਂ? 70 ਰੁਪਏ, 80 ਰੁਪਏ, 400, 490 ਕਰਨਾ।
ਤਾਂ ਵੱਧ, ਤਾਂ ਤਾਂ ਨੂੰ ਚੱਲ।
490 ਕਰਾਂ। ਤੇਰੇ ਮੂੰਹ ਨਿਕਲੀ ਆ।
ਨਹੀਂ, ਤਾਂ ਨੂੰ ਥੱਲੇ ਨੂੰ ਜਾਂਦਾ।
ਆ ਗਈ ਆ। 405 ਬਾਈ। 10, 15, 20, 25, 30, 35, 40, 45, 445। ਬੋਲਾਂਗੇ ਨਾ? 445 ਰੁਪਏ ਬਾਈ।
ਲਓ ਜੀ, 445 ਰੁਪਏ ਜਿਹੜੀ ਦੂਸਰੇ ਨਗ ਦੀ ਬੋਲੀ ਲੱਗ ਗਈ ਹੈ। ਟੌਪ ਦਾ ਸਿਰਾ ਰੇਟ ਲੱਗ ਗਿਆ ਜੀ, 445 ਰੁਪਏ। ਤੇ ਲਓ ਜੀ, ਲਾਸਟ ਨਗ ਰਹਿ ਗਿਆ ਇੱਕ ਬਈ, ਵੇਹਣੇ ਆ ਵੀ ਕੀ ਰੇਟ ਜਿਹੜਾ ਜਾਂਦਾ ਇਹਦਾ ਲਾਸਟ ਨਗ ਦਾ। ਲਓ ਬਾਈ, ਤੇ ਤੂੜੀ ਚੈੱਕ ਕਰਾ ਦਈਏ ਪਹਿਲਾਂ ਤਾਂ। ਇਹ ਵੀ ਸਹੀ ਆ ਬਈ ਤੂੜੀ, ਐ ਕੁਆਲਿਟੀ ਫੁੱਲ ਕਹਿੰਦੇ। ਲਓ ਬਈ, ਸਿਰਾ ਕੁਆਲਿਟੀ ਤੂੜੀ ਦੀ। ਤੇ ਲਾਸਟ ਨਗ ਰਹਿ ਗਿਆ, ਇਹ ਵੇਹਣੇ ਬਈ ਕਿੱਥੋਂ ਕੁ ਲੈ ਕੇ ਤੇ ਕਿੱਥੋਂ ਕੁ ਤੱਕ ਜਿਹੜਾ ਰੇਟ ਇਹਦਾ ਜਾਂਦਾ ਜੀ। ਤੇ ਇਧਰੋਂ ਇੱਕ ਝੋਨਾ ਹੀ ਝੋਨਾ ਹੋਇਆ ਪਿਆ ਬਾਈ ਹੁਣ। ਤੇ ਲਓ ਜੀ, ਅੱਜ ਗਾਹਕ ਗੂਕ ਚੰਗੇ ਸੀਗੇ ਕੋਟਕਪੂਰਾ ਮੰਡੀ ਦੇ ਵਿੱਚ ਬਾਈ। ਤੇ ਕਮੈਂਟ ਕਰਕੇ ਜਰੂਰ ਦੱਸਣਾ ਵੀ ਕੀ ਰੇਟ ਤੁਹਾਡੇ ਏਰੀਏ 'ਚ ਚੱਲੀ ਜਾਂਦਾ।
ਕੇਵਲ ਧੁੱਪ ਦਾ ਮਾਲ ਆ।
ਬਾਈ, ਬਾਹਰ ਦੀ ਤੂੜੀ ਆ, ਪਾਣੀ ਕੋਟੀ ਆ ਸਕਦੀ ਤੂੜੀ ਦਾ ਨਹੀਂ ਬਾਈ। ਠੀਕ ਹੈ ਜੀ। ਬੋਲੋ। ਕਿੱਥੇ ਜਾਣੀ ਬਾਈ? 300 ਰੁਪਿਆ। 300, 300, 300। ਆ ਉੱਤੇ 300, 300, 300 ਬੋਲਾਂਗੇ ਨਾ? ਉਹ ਯਾਰ, ਹਾਂ ਵਾ।
ਕਿਹਦੀ ਬੋਲੀ 300?
ਆ ਬਾਈ ਦੀ।
ਚੱਲ 5 ਕਰ।
5, 10, 15, 20, 25,
20, 30,
30, 35, 335, 40, 340, 45, 345।
45,
ਬੋਲਾਂਗੇ ਨਾ?
345 ਰੁਪਏ ਸਿਕੰਦਰ, ਕਿੱਥੇ ਜਾਣੀ ਬਾਈ?
ਲਓ ਜੀ, 345 ਰੁਪਏ ਲੱਗਿਆ ਲਾਸਟ ਟਰਾਲੀ ਦਾ। ਤੂੜੀ ਦੀ ਕੁਆਲਿਟੀ ਥੋੜੀ ਉਹ ਜੀ ਕੁੱਪ ਦੀ ਤੂੜੀ ਸੀਗੀ ਬਾਈ, ਤੇ 345 ਰੁਪਏ ਦਾ ਟੌਪ ਦਾ ਰੇਟ ਲੱਗ ਗਿਆ ਲਾਸਟ ਟਰਾਲੀ ਦਾ। ਤੇ ਲਓ ਵੀ ਕੋਟਕਪੂਰਾ ਮੰਡੀ ਦੇ ਵਿੱਚ ਰੇਟ ਜਿਹੜੇ ਚੱਲੀ ਜਾਂਦੇ ਇਹੀ ਜਿਹੜੇ 300, 400 ਤੇ 500 ਵੀ ਕਦੇ ਕਦੇ ਹੋ ਜਾਂਦੀ ਹੈ ਜੀ। ਤੇ ਕੱਲ ਨਾਲੋਂ ਥੋੜਾ ਫਰਕ ਸੀਗਾ ਅੱਜ ਤੂੜੀ ਦਾ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ ਦੱਬ ਕੇ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ ਦੀ ਵੀਡੀਓ 'ਚ ਬਾਈ।